ਕੇਂਦਰ ਦੀ ਸਰਕਾਰ ਦਾ ਕਹਿਣਾ ਹੈ, ਉਹਨਾਂ ਦੇ ਨੁਮਾਇੰਦਿਆਂ ਦਾ ਕਹਿਣਾ ਵੀ ਮਨਾਂ ਮੂੰਹੀਂ ਲੋਕ ਸਾਨੂੰ ਪਿਆਰ ਕਰ ਰਹੇ ਨੇ, ਇਸ ਕਰਕੇ ਆਮ ਆਦਮੀ ਪਾਰਟੀ ਨੂੰ ਚੁੱਭ ਰਹੇ ਅਸੀਂ।
ਪਰ ਇੰਨਾ ਧੱਕਾ ਅੱਗੇ ਕਦੀ ਨਹੀਂ ਕਿਸੇ ਨੇ ਕੀਤਾ ਜਿੰਨਾ ਅਮਿਤ ਸ਼ਾਹ, ਮੋਦੀ ਤੇ ਕੇਂਦਰ ਦੀ ਬੀਜੇਪੀ ਸਰਕਾਰ ਕਰਦੀ ਪਈ ਆ। ਵੇਖੋ, ਇਹ ਪੰਜਾਬ ਉਹ ਸਟੇਟ ਆ ਜਿਹਨੇ ਪੰਜਾਬ 'ਚ ਅਨਾਜ ਉਗਾ ਕੇ ਪੰਜਾਬ ਦੀਆਂ ਕੀਮਤੀ ਜ਼ਮੀਨਾਂ ਵਾਹ ਵਾਹ ਕੇ, ਖਾਦਾਂ ਦਵਾਈਆਂ ਪਾ ਪਾ ਬੰਜਰ ਕਰ ਲਈਆਂ ਤੇ ਪੂਰੇ ਦੇਸ਼ ਦਾ ਢਿੱਡ ਭਰਿਆ। ਅੱਜ ਜਿਹੜਾ ਸਾਡਾ ਲੋੜਵੰਦ ਪਰਿਵਾਰ ਆ, ਜੇ ਉਹਨੂੰ ਅੱਜ ਰੋਟੀ ਲਈ ਅਨਾਜ ਦੀ ਲੋੜ ਆ ਤੇ ਉਹਦੇ ਮੂੰਹ 'ਚੋਂ ਰੋਟੀ ਖੋਂਹਦੇ ਪਏ ਆ। ਤੇ ਸ਼ਰਤਾਂ ਭਲਾ ਕੀ ਰੱਖਦੇ ਪਏ ਆ? ਇਹ ਜੀ ਜਿਹਦੇ ਕੋਲ 2.5 ਕਿੱਲੇ ਜ਼ਮੀਨ ਆ, ਉਹ ਅਮੀਰ ਆ, ਉਹਨੂੰ ਨਹੀਂ ਕਣਕ ਮਿਲਣੀ ਚਾਹੀਦੀ। ਤੁਸੀਂ ਪ੍ਰੈਸ ਵਾਲੇ ਜੇ ਮੇਰੇ ਭਰਾ, 2.5 ਕਿੱਲੇ ਵਾਲੇ ਜਿਹੜਾ ਕਿਸਾਨ ਆ, ਉਹਦੀ ਹਾਲਤ ਬੜੀ ਪਤਲੀ ਆ, ਤੁਹਾਨੂੰ ਵੀ ਪਤਾ। ਇਹ ਜੀ ਜਿਹਦੇ ਕੋਲ ਕਾਰ ਆ, ਕਾਰ ਤੇ ਆ ਮਰੂਤੀ ਜਾਂ ਆਲਟੋ ਸੈਕਿੰਡ ਹੈਂਡ 40-50 ਹਜ਼ਾਰ ਦੀ ਆ ਜਾਂਦੀ ਹੈ। ਉਹ ਤੇ ਗਰੀਬ ਜਿਹੜਾ ਦਿਹਾੜੀਦਾਰ ਆ, ਉਹ ਵੀ ਦਿਹਾੜੀ ਕਰਕੇ 6 ਮਹੀਨੇ ਲਾ ਕੇ ਉਹ ਕਾਰ ਲੈ ਸਕਦਾ, ਕੋਈ ਏਡੀ ਵੱਡੀ ਗੱਲ ਨਹੀਂ। ਫਿਰ ਇਹ ਕਿਹਾ ਵੀ ਜਿਹਦਾ ਮੁੰਡਾ ਨੌਕਰੀ ਤੇ ਲੱਗ ਗਿਆ, ਹੁਣ ਮੁੰਡਾ ਨੌਕਰੀ ਤੇ ਲੱਗ ਗਿਆ, ਕੀ ਪਤਾ ਉਹ ਮਾਂ ਪਿਓ ਨੂੰ ਪੁੱਛਦਾ ਜਾਂ ਨਹੀਂ ਪੁੱਛਦਾ, ਉਹ ਆਪਦੇ ਭੈਣਾਂ ਭਰਾਵਾਂ ਨੂੰ ਪੁੱਛਦਾ ਜਾਂ ਨਹੀਂ ਪੁੱਛਦਾ। ਉਹ ਮੁੰਡਾ ਲੱਗ ਗਿਆ ਨੌਕਰੀ ਤੇ, ਮੁੰਡੇ ਨੂੰ ਨਾ ਦਿਓ, ਬਾਕੀ ਪਰਿਵਾਰ ਨੂੰ ਤੇ ਦਿਓ। ਉਹਦੇ ਤਹਿਤ ਇਹ ਲਗਭਗ 55 ਲੱਖ ਜੀਆਂ ਦਾ ਜਿਹੜਾ ਰਾਸ਼ਨ ਹੈ ਉਹ ਕੱਟਦੇ ਪਏ ਆ। ਪੰਜਾਬ 'ਚ ਟੋਟਲ 1 ਕਰੋੜ 53 ਲੱਖ ਜੀਆਂ ਨੂੰ ਇਹ ਅਨਾਜ ਸਕੀਮ ਜਿਹੜੀ ਇਹ ਮਿਲਦਾ ਪਿਆ। ਉਹਦੇ ਚੋਂ ਇਹ 55 ਲੱਖ ਜੀਆਂ ਦਾ ਕੱਟਣ ਦੀ ਤਿਆਰੀ ਕਰਦੇ ਫਿਰਦੇ, ਯਾਨੀ ਕਿ ਹਰ ਤਿੰਨਾਂ ਕਾਰਡਾਂ ਪਿੱਛੇ ਇੱਕ ਕਾਰਡ ਨੂੰ ਇਹ ਕੱਟਣ ਦੀ ਤਿਆਰੀ ਕਰਨ ਦੇ ਆ। ਦੋ ਰਹਿ ਜਾਣਗੇ, ਯਾਨੀ ਕਿ ਤੀਜਾ ਹਿੱਸਾ ਲੋਕਾਂ ਦੇ ਮੂੰਹ ਚੋਂ ਰੋਟੀ ਖੋਹਣ ਦੀ ਕੋਸ਼ਿਸ਼ ਕਰਨ ਦੇ ਆ। ਜਿੰਨਾ ਚਿਰ ਪੰਜਾਬ 'ਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿੰਨਾ ਚਿਰ ਪੰਜਾਬ 'ਚ, ਓਨਾ ਚਿਰ ਇਹੋ ਜਿਹਾ ਕੰਮ ਕਦੀ ਨਹੀਂ ਹੋਣ ਦਿੱਤਾ ਜਾਊਗਾ। ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ, ਅਸੀਂ ਸੰਘਰਸ਼ ਵੀ ਕਰਾਂਗੇ। ਮੋਦੀ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਚਿੱਠੀ ਲਿਖ ਕੇ ਭੇਜੀ ਆ ਵੀ 6 ਮਹੀਨੇ ਦਾ ਸਾਨੂੰ ਸਮਾਂ ਦਿਓ, ਅਸੀਂ eKYC ਤੁਹਾਡੀ ਕੰਪਲੀਟ ਕਰਾ ਦਾਂਗੇ, ਕੋਈ ਕਾਰਡ ਨਾ ਕੱਟਿਆ ਜਾਵੇ। ਪੰਜਾਬ ਦੇ ਲੋਕਾਂ ਦੀ ਇਹ ਇੱਜ਼ਤ ਦਾ, ਆਬਰੂ ਦਾ ਸਵਾਲ ਆ।
ਜੀ ਭੁੱਲਰ ਸਾਹਿਬ, ਨਹਿਰੀ ਵਿਭਾਗ ਨੂੰ ਤਗੜਾ ਕਰਨ ਦੀ ਲੋੜ ਆ, ਆਪੋਜੀਸ਼ਨ ਦਾ ਕਹਿਣਾ। ਨਹਿਰੀ ਵਿਭਾਗ ਨੂੰ ਤਗੜਾ ਕਰਕੇ ਪਾਣੀਆਂ ਨਾਲ ਮੱਥੇ ਲੱਗ ਸਕਦੇ?
ਵੇਖੋ, ਇਹ ਤੇ ਕਹਿਣ ਦੀਆਂ ਗੱਲਾਂ। ਸਰਕਾਰ ਕਿਹਦੀ ਰਹੀ ਆ ਲੰਮਾ ਸਮਾਂ? ਅਕਾਲੀ ਦਲ ਤੇ ਕਾਂਗਰਸ ਦੀ, ਵਾਰੀ-ਵਾਰੀ ਆਉਂਦੇ ਰਹੇ ਆ। ਤੇ ਅੱਜ ਇਹ ਗੱਲਾਂ ਕਰਦੇ ਪਏ ਵੀ ਨਹਿਰੀ ਵਿਭਾਗ ਨੂੰ ਤਗੜਾ ਕਰੋ ਜੀ, ਨਹਿਰਾਂ ਬਣਾ ਦਿਓ, ਐਂ ਕਰ ਦਿਓ। ਜਦੋਂ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਰਹੀਆਂ ਨਾ, 2022 ਤੋਂ ਪਹਿਲਾਂ ਤੱਕ 20-21% ਪਾਣੀ ਨਹਿਰਾਂ ਦਾ ਖੇਤਾਂ ਨੂੰ ਲੱਗਦਾ ਸੀ। ਇਹ ਜ਼ਰੂਰੀ ਇਹਨਾਂ ਲੀਡਰਾਂ ਨੇ ਆਪਦੇ ਖੇਤਾਂ ਨੂੰ ਨਹਿਰਾਂ ਸਿੱਧੀਆਂ ਖੜੀਆਂ, ਇਹ ਟੇਲਾਂ ਇਹਨਾਂ ਦੀਆਂ ਪੈਲੀਆਂ ਤੱਕ ਜਾਂਦੀਆਂ, ਵਾਧੂ ਪਾਣੀ ਜਾਂਦਾ ਸੀ। ਪਰ ਆਮ ਬੰਦੇ ਦੀ ਜਿਹੜੀ ਨਹਿਰੀ ਪਾਣੀ ਤੱਕ ਉਹ ਪਹੁੰਚ ਨਹੀਂ, ਆਮ ਬੰਦਾ ਤਰਸਦਾ ਰਹਿੰਦਾ ਨਹਿਰੀ ਪਾਣੀ ਨੂੰ। ਸਰਦਾਰ ਭਗਵੰਤ ਸਿੰਘ ਮਾਨ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਪੰਜਾਬ 'ਚ ਅੱਜ 60-65% ਖੇਤਾਂ ਤੱਕ ਨਹਿਰੀ ਪਾਣੀ ਪਹੁੰਚਣ ਲੱਗ ਪਿਆ।
ਜਿਹੜੇ ਰਹਿ ਗਏ ਆ ਕੁਝ ਖੇਤ, ਉਹਨਾਂ ਦੇ ਵੀ ਆਉਂਦੇ ਇੱਕ ਸਾਲ ਤੱਕ ਨਹਿਰਾਂ ਬਣਾ ਕੇ ਹਰ ਏਕੜ ਤੱਕ ਨਹਿਰੀ ਪਾਣੀ ਪਹੁੰਚਾ ਦਿਆਂਗੇ। ਪਰ ਜਿਹੜਾ ਬਰਸਾਤ ਆ ਨਾ, ਹੜ੍ਹ ਆਉਂਦੇ ਆ, ਇਹ ਤੇ ਕੁਦਰਤ ਆ। ਹੁਣ ਹਿਮਾਚਲ 'ਚ ਇੰਨੇ ਮੀਂਹ ਪਏ ਆ, ਜੰਮੂ ਕਸ਼ਮੀਰ 'ਚ ਇੰਨੀ ਬਰਸਾਤ ਹੁੰਦੀ ਪਈ ਆ, ਹਿਮਾਚਲ 'ਚ ਆਪਾਂ ਵੇਖਿਆ ਬੱਦਲ ਫਟ ਕੇ ਕਿੰਨੇ ਘਰ ਰੁੜ੍ਹ ਗਏ, ਕਿੰਨੇ ਜੀ ਰੁੜ੍ਹ ਗਏ। ਜਦੋਂ ਉਚਾਈ ਤੇ ਪਹਾੜਾਂ ਤੇ ਕੋਈ ਵੀ ਬਰਫ਼ ਪੈਂਦੀ ਆ ਜਾਂ ਮੀਂਹ ਪੈਂਦਾ, ਉਹ ਜਦੋਂ ਬਰਫ਼ ਵੀ ਖੁਰਦੀ, ਉਹ ਵੀ ਨਿਵਾਣ ਨੂੰ ਪਾਣੀ ਆਉਂਦਾ, ਜੇ ਮੀਂਹ ਪੈਂਦਾ ਉਹ ਵੀ ਨਿਵਾਣ ਨੂੰ ਪਾਣੀ ਆਉਣਾ। ਹਮੇਸ਼ਾ ਨਿਵਾਣਾਂ ਨੂੰ ਪਾਣੀ ਜਾਂਦੇ ਆ, ਅੱਗੇ ਵੀ ਪਾਣੀ ਆਉਂਦੇ ਰਹੇ, ਇਹ ਕੋਈ ਨਵਾਂ ਨਹੀਂ ਆ, ਅਲੋਕਾਰ ਨਹੀਂ ਪਾਣੀ ਆਇਆ। ਵੇਖੋ, ਸਾਡੀ ਸਰਕਾਰ, ਸਾਡੀ ਸਰਕਾਰ ਦੇ ਮੰਤਰੀ, ਐਮਐਲਏ, ਚੇਅਰਮੈਨ, ਸਰਪੰਚ, ਇੱਥੋਂ ਤੱਕ ਕਿ ਇੱਕ ਇੱਕ ਵਰਕਰ ਜਿੱਥੇ ਜਿੱਥੇ ਹੜ੍ਹਾਂ ਵਾਲੀ ਸਥਿਤੀ ਬਣੀ, ਉੱਥੇ ਸੇਵਾ ਕਰਦੇ ਪਏ ਆ। ਸਰਕਾਰ ਵੱਲੋਂ ਵੀ ਮਦਦ ਕਰਦੇ ਪਏ ਆ ਤੇ ਜਿਹੜੀ ਆਪਦੀ ਜੇਬ ਚੋਂ ਵੱਖਰੀ ਮਦਦ ਕਰਦੇ ਪਏ ਆ। ਸਾਡੀ ਸਰਕਾਰ ਨੇ ਜਿੰਨਾ ਕੰਮ ਕੀਤਾ, ਵੇਖੋ ਤੁਸੀਂ ਮੀਡੀਆ ਵਾਲੇ ਸਾਰੀ ਕਵਰੇਜ ਕਰਦੇ ਰਹੇ। ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ 'ਚ ਐਮਐਲਏ ਮੰਤਰੀ ਜਾਂਦੇ, ਸਿਰਫ ਫੋਟੋ ਕਰਾਉਂਦੇ ਸੀ ਤੇ ਘੇਰੇ ਘੇਰੇ ਪੁਲਿਸ ਖਿਲਾਰੀ ਹੋਣੀ ਤੇ ਉਸੇ ਵੇਲੇ ਨਿਕਲ ਆਉਣਾ। ਸਾਡੀ ਸਰਕਾਰ 'ਚ ਅਸੀਂ ਪੁਲਿਸ ਨਹੀਂ ਲੈ ਕੇ ਜਾਂਦੇ, ਅਸੀਂ ਆਪ ਜਾਂਦੇ ਆ ਤੇ ਜਿੰਨਾ ਹੋ ਸਕਦਾ ਲੋਕਾਂ ਦੀ ਮਦਦ ਕਰਦੇ ਤੇ ਕਰਦੇ ਵੀ ਰਵਾਂਗੇ।
ਭੁੱਲਰ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
ਧੰਨਵਾਦ।
ਸੋ ਤਾਂ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਚੇਅਰਮੈਨ ਗੁਰਵਿੰਦਰ ਸਿੰਘ ਬਹਿੜਵਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ। ਚੇਅਰਮੈਨ, ਤੁਹਾਡੀ ਸਮੁੱਚੀ ਲੀਡਰਸ਼ਿਪ ਵੱਲੋਂ ਭਾਜਪਾ ਤੇ ਨਿਸ਼ਾਨਾ ਵੀ ਸਾਧਿਆ ਗਿਆ। ਭਾਜਪਾ ਦਾ ਮੰਨਣਾ ਹੈ ਕਿ ਸਾਨੂੰ ਲੋਕ ਮਨਾਂ ਮੂੰਹੀਂ ਪਿਆਰ ਕਰਨ ਲੱਗ ਪਏ ਪਿੰਡਾਂ ਦੇ ਵਿੱਚ ਤੇ ਆਮ ਆਦਮੀ ਪਾਰਟੀ ਨੂੰ ਅਸੀਂ ਚੁੱਭਣ ਲੱਗ ਪਏ।
ਚੁੱਭਣ ਵਾਲੀ ਗੱਲ ਵੀਰੇ ਕਿਹੜੀ ਆ? ਵੇਖੋ ਤੁਸੀਂ, ਇਹ ਮੀਡੀਆ ਦੇ ਵਿੱਚ ਵੀ ਚੱਲ ਰਿਹਾ ਕਿ ਅਸੀਂ 8 ਲੱਖ ਕਾਰਡ ਜਿਹੜਾ ਉਹ ਕੱਟਣ ਜਾ ਰਹੇ ਹਾਂ।
ਜੀ, ਜੀ।
ਸੋ ਇਹ ਮਾੜੀ ਗੱਲ ਆ ਜਿਹੜਾ
ਕਹਿੰਦੇ ਸਾਡੇ ਕੈਂਪ ਲੱਗ ਰਹੇ ਆ, ਸਾਨੂੰ ਉੱਥੇ ਵੀ ਅਰੈਸਟ ਕੀਤਾ ਜਾ ਰਿਹਾ।
ਵੇਖੋ, ਕੈਂਪਾਂ ਦੇ ਵਿੱਚ ਅਰੈਸਟ ਨਹੀਂ, ਜਿਹੜਾ ਆਪਣਾ ਕੰਮ ਆ, ਤੁਸੀਂ ਆਪਦਾ ਚੋਣ ਪ੍ਰਚਾਰ ਕਰੋ।
ਜੀ।
ਕੈਂਪ ਸਰਕਾਰ ਲਾਵੇ, ਇਹ ਕੈਂਪ ਲਾ ਕੇ ਕੀ ਕਰਨਾ ਇਹਨਾਂ ਵਿੱਚ ਦੱਸੋ? ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਠੀਕ ਹੈ?
ਜੀ।
ਕੈਂਪ ਨਹੀਂ ਲਾ ਰਹੇ, ਲੋਕਾਂ ਨੂੰ ਗੁੰਮਰਾਹ ਕਰਦੇ ਆ।
ਜੀ।
ਸੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਦਾ ਅੱਜ ਬੜਾ ਠੋਕਵਾਂ ਬਿਆਨ ਆ ਕਿ ਪੰਜਾਬ ਦੇ ਵਿੱਚ ਇੱਕ ਵੀ ਕਾਰਡ ਨਹੀਂ ਕੱਟਿਆ ਜਾਊਗਾ।
ਜੀ ਜੀ।
ਹਰ ਲੜਾਈ ਲੜਨ ਵਾਸਤੇ ਸਾਡੇ ਮੰਤਰੀ ਸਾਹਿਬ ਵੀ ਇੱਥੇ, ਅਸੀਂ ਪ੍ਰੈਸ ਕਾਨਫਰੰਸ ਸਾਰੇ ਕਰਕੇ ਹਟੇ ਆ। ਹਰ ਲੜਾਈ ਲੜਨ ਵਾਸਤੇ ਤਿਆਰ ਆ ਆਮ ਆਦਮੀ ਪਾਰਟੀ, ਪੰਜਾਬ ਦੀ ਸਰਕਾਰ ਤੇ ਗਰੀਬਾਂ ਦੇ ਨਾਲ ਖੜੀ ਆ।
ਜੀ।
ਸੋ ਵੱਧ ਤੋਂ ਵੱਧ ਅਸੀਂ ਜਿਹੜਾ ਇਸ 8 ਲੱਖ ਕਾਰਡ ਨੂੰ ਲੈ ਕੇ ਪਰ ਜਿਹੋ ਜਿਹਾ ਵੀ ਸੰਘਰਸ਼ ਕਰਨਾ ਪਿਆ, ਅਸੀਂ ਕਰਨ ਨੂੰ ਤਿਆਰ ਆ, ਪਰ ਗਰੀਬ ਦੇ ਮੂੰਹ ਦੇ ਵਿੱਚ ਰੋਟੀ ਨਹੀਂ ਖੋਹਣ ਦਿੱਤੀ।
ਅੱਜ ਸਮੁੱਚੀ ਲੀਡਰਸ਼ਿਪ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਕੀ ਜਿਹੜਾ ਮੈਸੇਜ ਦਿੱਤਾ ਗਿਆ ਹੈ ਆਪਣੇ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਉਹਨਾਂ ਨੂੰ, ਅਤੇ ਪਾਰਟੀ ਵੱਲੋਂ ਲੋਕਾਂ ਦੇ ਨਾਲ ਖਲੋਤਾ ਜਾਵੇਗਾ ਜੀ?
ਬਿਲਕੁਲ ਨਾਲ ਖੜੇ ਆ ਜੀ।
ਜੀ।
ਅੱਜ ਨਾਲ ਖੜਨ ਦੇ ਕਾਰਨ ਹੀ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਸੀ।
ਜੀ।
ਤੇ ਅੱਗੇ ਤੋਂ ਵੀ ਜੇ ਇਹ ਬਿਆਨ ਨੂੰ ਮੋਦੀ ਸਰਕਾਰ ਪਿੱਛੇ ਨਹੀਂ ਹਟਦੀ ਤੇ ਜਿਹੋ ਜਿਹਾ ਵੀ ਸਾਡੀ ਹਾਈ ਕਮਾਂਡ ਸੰਘਰਸ਼ ਵਿੱਢੂਗੀ, ਉਹ ਅਸੀਂ ਕਰਨ ਲਈ ਤਿਆਰ ਹਾਂ।
ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਸਾਡੇ ਨਾਲ।
ਬਹੁਤ ਬਹੁਤ ਧੰਨਵਾਦ।
ਇਹ ਸਨ ਚੇਅਰਮੈਨ ਸਾਹਿਬ ਤੇ ਜ਼ਿਲ੍ਹਾ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਦੇ ਤਰਨਤਾਰਨ ਤੋਂ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਗ੍ਰੇਟ Nazar ਨਿਊਜ਼ ਟੀਵੀ, ਤਰਨਤਾਰਨ।